ਬੋਲੇ ਪਾਲੇ ਲੋਕਾਂ ਨੂੰ ਪੁਲਿਸ ਦੀ ਵਰਦੀ ਪਾ ਕੇ ਨਕਲੀ ਪੁਲਿਸ ਕਰਮੀ ਬਣ ਕੇ ਲੁੱਟਣ ਵਾਲੇ ਗਿਰੋਹਾ ਮੋਗਾ ਪੁਲਿਸ ਦੁਆਰਾ ਪਰਦਾ ਫਾਸ਼ ਕਰਤੇ ਹੋਏ ਪੁਲਿਸ ਵੱਲੋਂ ਵਲ ਪ੍ਰਤੀਆਂ ਜਿਹੜੀਆਂ ਕਿ ਬਰਾਮਦ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਜਿਲਾ ਪੁਲਿਸ ਮੁਖੀ ਨੇ ਦੱਸਿਆ ਕਿ ਗਲਤ ਅੰਸਰਾਂ ਨੂੰ ਜਿਹੜਾ ਕਿ ਕਾਬੂ ਕਰਨ ਲਈ ਮੋਗਾ ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਅਜੀਤਵਾਲ ਪੁਲਿਸ ਨੇ ਪੁਲਿਸ ਮੁਲਾਜ਼ਮਾਂ ਦੀਆਂ ਵਰਦੀਆਂ ਪਹਿਨ ਕੇ ਨਕਲੀ ਪੁਲਿਸ ਕਰਮਚਾਰੀ ਬਣ ਕੇ ਲੋਕਾਂ ਨੂੰ ਠੱਗਣ ਵਾਲੇ ਗਿਰੋਹ ਨੂੰ ਕਾਬੂ ਕੀਤਾ ਆ ਅੱਜ ਮੋਗਾ ਪੁਲਿਸ ਵੱਲੋਂ ਨਕਲੀ ਪੁਲਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ ਉਹ ਗਰੋ ਦਾ ਪਰਦਾਫਾਸ਼ ਕੀਤਾ ਹੈ ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿੱਤਵਾਲ ਥਾਣੇ 'ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਿਰੋਹ ਹੈਗਾ ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਤੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਪੈਸੇ ਲੈ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲਿਆਂ ਦੇ ਆਰਟ ਚ ਉਤੇ ਇਸ ਦੇ ਤਹਿਤ ਹੀ ਅਸੀਂ ਇੱਕ ਐਫ ਆਈ ਆਰ ਨੰਬਰ 108 299 2025 ਨੂੰ ਜਿਹੜੀ ਹੈਗੀ ਹੈ ਥਾਣਾ ਜਿੱਤਵਾਲ ਅੰਡਰ ਸੈਕਸ਼ਨ 319 318 308 205 351 61 ਬੀ ਐਨ ਐਸ ਜਿਹੜੀ ਰਜਿਸਟਰ ਕੀਤੀ ਸੀ ਜਿਸ ਜਿਹੜੀ ਐਫ ਆਈ ਆਰ 6 ਬੰਦਿਆਂ ਦੇ ਖਿਲਾਫ ਅਸੀਂ ਰਜਿਸਟਰ ਇਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਪਕੜ ਲਏ ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕੇ ਫਰਾਰ ਅੱ체ਆਂ ਚ ਦੋ ਫਰਾਰ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬਰਾਮਦ ਹੋਈ ਹੈਗੀ ਆ ਕਾਰ ਨੰਬਰ ਪੀਵੀ 11 ਬੀਆਰ 4940 Swift ਕਾਰ ਹੈ ਜਿਹੜੀ ਚਿਟੇ ਰੰਗ ਦੀ ਇਸ ਵਿੱਚੋਂ ਸਾਨੂੰ 5 ਵਰਦੀਆਂ ਵੀ ਜਿਹੜੀਆਂ ਇਹ ਬਰੰਦ ਹੋਈਆਂ ਹੈਗੀਆਂ ਜਿਨ੍ਹਾਂ ਨੇ ਤੇ ਜਿਹੜੀਆਂ 2 ਐਨਜੀਓ ਰੈਂਕ ਦੀਆਂ ਤੇ 3 ਜਿਹੜੀਆਂ ਹੈਗੀਆਂ ਸੀ ਕਾਂਸਟੇਬਲ ਰੈਂਕ ਦੀ ਇਹ 유ਨੀਫਾਰਮ ਹੈਗੀਆਂ ਸੀ ਇਹਨਾਂ ਨੇ ਇਹੀ 유ਨੀਫਾਰਮ ਪਾ ਕੇ ਨਜਿੱਤ ਚੇਜਨਰ ਤੇ ਗਰੋਵਨਰ ਦੇ 5 ਜਣਿਆਂ ਨੇ ਇਹ 유ਨੀਫਾਰਮ ਪਾ ਕੇ ਇੱਕ ਮਹਿਲਾ ਤੋਂ ਜਿਹੜੇ ਟੁੱਡੀਕੇ ਦੀ ਕੋਈ ਮਹਿਲਾ ਹੈਗੀ ਸੀ ਉਸ ਕੋਲੋਂ 1.5 ਲੱਖ ਰੁਪਏ ਲੈਣ ਦੀ ਕੋਸ਼ਿਸ਼ ਕੀਤੀ ਸੀ ਤੋਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਤੇ ਜਿਹੜੀ ਹੈਗੀ ਹੈ ਇਮੀਡੀਏਟ ਰਿਐਕਸ਼ਨ ਕਰਦੇ ਹੋਏ 4 ਬੰਦਿਆਂ ਨੂੰ ਅਸੀਂ ਅਰੈਸਟ ਕਰ ਦਿੱਤਾ ਗਿਆ ਤਾਂ ਕਿਸ ਦੀ ਕਿਸ ਚੀਜ਼ ਦੀ ਆਪਦੇ ਵਿੱਚ ਪੈਸੇ ਲੈ ਰਹੇ ਸੀ ਇਹ ਮੋਸਟਲੀ ਇਹ ਜਿਹੜੇ ਲੋਕ ਜੋ ਪਤਾ ਲੱਗਿਆ ਇਸ ਮੈਲਾ ਨੂੰ ਇਹਨਾਂ ਨੇ ਐ ਐਨ ਡੀ ਬੀ ਐਸ ਐ ਐਕਟ ਦੇ ਦਰਾਂ ਵਿੱਚ ਜੀ ਇਹਨਾਂ ਨੂੰ ਪੈਸੇ ਲੈਣ ਦੀ ਇਹਨਾਂ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ ਉਹ ਹਜੇ ਫੜਨਾ ਬਾਕੀ ਹੈ ਜਿਸ ਉੱਪਰ ਪਹਿਲਾਂ ਵੀ 8 9 ਪਰਚੇ ਰਜਿਸਟਰ ਨੇ ਉਸ ਨੇ ਪਹਿਲਾਂ ਵੀ 2018 ਵਿੱਚ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਸੀ ਉਹ ਜਿਸ ਵਿੱਚ ਇਹ ਅਰੈਸਟ ਹੋ ਗਿਆ ਸੀ ਤੇ ਉਸ ਦਾ ਸੀ ਜਿਹੜਾ ਐਫ ਆਈ ਆ ਨੰਬਰ 81 ਸੀ 2018 ਦੀ ਤੇ ਦੇਖੋ ਇਹਦੇ ਕੋਲੋਂ ਉਦੋਂ ਅਸਲਾ ਵੀ ਬ੍ਰੰਧ ਹੋਇਆ ਸੀ ਜੋ ਇਸ ਤਰੀਕਾ ਸੇਮ ਔਰ ਡਿਸਪਰੈਂਟ ਇਹਨਾਂ ਨੇ ਵਾਰਦਾਤ ਕੀਤੀ ਸੋ ਲੀਡਿੰਗ ਨੂੰ ਕੋਈ ਸ਼ੱਕ ਹੋਇਆ ਸੀਗਾ ਕਿ ਇਹ ਨਕਲੀ ਕੰਜ਼ਰ ਹੈ ਹੋ ਸਕਦਾ ਤਾਂ ਪੁਲਿਸ ਨੂੰ ਇਨਫੋਰਮ ਕੀਤਾ ਹਾਂ ਦੇਖੋ ਪੁਲਿਸ ਨੂੰ ਨਹੀਂ ਪੁਲਿਸ ਨੂੰ ਸਾਡੇ ਨੂੰ ਇਨਫੋਰਮੇਸ਼ਨ ਮਿਲੀ ਸੀ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ ਉਹਦੇ ਕੋਲ ਉਹਦੇ ਕੋਲ ਵੀ ਗਏ ਸੀ ਅਸੀਂ ਹੁਣ ਵੈਰੀਫਾਈ ਕਰਦੇ ਵਾਂ ਸਾਰੇ ਇਨਸੀਡੈਂਟ ਕੀ ਹੋਇਆ ਸੀ ਸਾਡੇ ਕੋਲ ਸਿਕਰਡ ਇਨਫੋਰਮੇਸ਼ਨ ਦੇ ਤਹਿਤ ਅਸੀਂ ਇਹ ਐਫ ਆਈ ਆਰ ਜੈਸਟਰ ਕੀਤੀ ਸੀ ਬਾਕੀ ਕਈ ਹੋਰ ਵੀ ਇਨਸੀਡੈਂਟ ਹਨ ਇਹ ਕਿਤੇ ਅਸੀਂ ਜਿਹੜੀ ਹੈਗੀ ਆ ਉਹ ਕਿਤੇ ਹੋ ਸਕਦੇ ਆ ਮੈਂ ਤੁਹਾਡੇ ਮਾਦਮ ਰਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਇਸ ਤਰ੍ਹਾਂ ਦੀ ਆਰਚੇ ਜੇ ਕਿਸੇ ਨੇ ਕੋਈ ਨੇੜੇ ਜਿਹੜੇ ਦੇ ਪਿੰਡਾਂ ਨੇ ਜਾਂ ਕੋਈ ਮੈਨਾ ਮੈਨੇ ਏਰੀਆ ਦੇ ਜਾਂ ਜਿਤਵਾਲ ਦੇ ਏਰੀਆ ਚ ਕੋਈ ਇਸ ਤਰ੍ਹਾਂ ਦੀ ਪੁਲਿਸ ਪਾਰਟੀ ਉਹਨਾਂ ਕੋਲ ਆਈ ਹੈਗੀ ਘਰੇ ਉਹਨਾਂ ਨੂੰ ਡਰਾਤਮਕ ਆ ਕੇ ਕੋਈ ਪੈਸੇ ਲੈ ਕੇ ਗਈ ਹੈਗੀ ਹੈ ਤੇ ਸਾਨੂੰ ਜਰੂਰ ਆ ਕੇ ਦੱਸਣ ਕੀ ਪਤਾ ਇਹਨਾਂ ਨੇ ਹੋਰ ਵਾਰਦਾਤਾ ਵੀ ਕੀਤੀਆਂ ਉਹਨਾਂ ਤੇ ਲੋਕੀ ਡਰ ਤੇ ਮਾਰੇ ਦੱਸ ਦੇਣਾ ਸਰ ਇਹ ਮੋਗੇ ਜਿਲ੍ਹੇ ਨਾਲ ਹੀ ਸੰਬੰਧਿਤ ਆ ਸਾਰੇ ਇਹ ਹਜੇ ਜੋ ਸਾਨੂੰ ਪਤਾ ਲੱਗਿਆ ਜਿਹੜੀ ਇਹ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਢੋਡੀ ਕੇ ਮੋਗੇ ਜ਼ਿਲ੍ਹੇ ਚ ਐਕਟਿਵ ਸੀ ਇਹ ਹੈ ਬਾਕੀ ਤਾਂ ਇਹ ਮੈਂ ਹੀ ਕਹਿੰਦਾ ਕੀ ਪਤਾ ਨੇੜੇ ਜਗਰਾਉਂ ਦੇ ਏਰੀਆ ਜਾਂ ਬਨਾਲਾ ਏਰੀਆ ਕੁਝ ਹੋਰ ਵੀ ਐਕਟਿਵ ਹੋ ਸਕਦੇ ਹੈਗੇ ਕਿਉਂਕਿ ਜਿਹੜਾ ਦਰਸ਼ਨ ਹੈਗਾ ਇਹਦਾ ਅਸੀਂ ਹੁਣ ਇਹਨੇ ਪਹਿਲਾਂ ਇਹ ਆਪ ਇਸ ਕੰਮ 'ਚ ਸੀ ਹੁਣ ਇਹਦਾ ਮੁੰਡਾ ਵੀ ਅਸੀਂ ਗ੍ਰਿਫਤਾਰ ਕੀਤਾ ਰਵੀ ਜਿਹੜਾ ਹੈਗਾ ਇਹਦਾ ਬੇਟਾ ਹੀ ਹੈਗਾ ਜਿਹੜਾ ਇਹਨੇ ਅਸੀਂ ਗ੍ਰਿਫਤਾਰ ਕੀਤਾ ਹਾਇਰ ਲੈਂਡ ਦੀ ਵੀ ਬਤਿਆ ਮਰੀਆਂ ਜੀ ਇਹਨਾਂ ਨੂੰ ਨਹੀਂ ਜਿਹੜੀ ਇਹ ਐਸਆਈ ਇਹਨਾਂ ਵਿੱਚੋਂ ਜੋ ਲੋਕਲ ਦੋ ਐਸਆਈ ਬਣ ਕੇ ਗਏ ਸੀ ਤਿੰਨ ਕਨਸਟੇਬਲ ਬਣ ਕੇ ਗਏ ਸੀ ਇੱਕ ਪ੍ਰਾਈਵੇਟ ਪ੍ਰਾਈਵੇਟ ਸੀਵੀਸੀ ਸਾਰੇ ਵਰਦੀਆਂ ਪਾਸੋਂ ਲਿੱਤੀਆਂ ਸੀ ਜਾਂ ਕਿਸੇ ਮੁਲਾਜ਼ਮਾਂ ਦੀਆਂ ਸੀ ਨਹੀਂ ਇਹਨੇ ਜੜੀਆਂ ਹੈਗੀਆਂ ਇਹਨਾਂ ਨੇ ਵਰਦੀਆਂ ਜੜੀਆਂ ਹੈਗੇ ਬਰਾਮਦ ਕੀਤੀਆਂ ਪਰ ਇਹ ਕਿਸੇ ਮੁਲਾਜ਼ਮ ਵੱਲੋਂ ਨਹੀਂ ਲਿੱਤੀਆਂ ਗਿਆ ਜੋ ਅਸੀਂ ਵੈਰੀਫਾਈ ਕਰਦੇ ਵੇ ਇਹਨਾਂ ਨੇ ਵਰਦੀਆਂ ਕਿਵੇਂ ਤੇ ਕਿੱਥੋਂ ਪ੍ਰਕਿਊਰ ਕੀਤੀਆਂ ਹੈਗੀਆਂ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜੜੀਆਂ ਵਰਦੀਆਂ ਜਿਹੜੇ ਟੇਲਰਸ ਹੈਗੇ ਆ ਜਾਂ ਜਿਹੜੇ ਵਰਦੀਆਂ ਵੇਚਦੇ ਹੈਗੇ ਆ ਜੇ ਕਿਸੇ ਅਨੋਥਰਾਾਈਜ਼ ਬੰਦੇ ਨੂੰ ਕੋਈ ਆ ਕੇ ਇਹਨਾਂ ਤੋਂ ਯੂਨੀਫਾਰਮ ਮੰਗਦਾ ਉਹ ਬਿਲਕੁਲ ਨਾ ਦੇਣ properly اونਾਂ ਦਾ ਕਾਰਡ ਚੈੱਕ ਕਰਕੇ ਯੂਨੀਫਾਰਮ ਸਿਲਾਂ ਸੇ ਤੇ ਜੇ ਕੋਈ ਇਸ ਤਰ੍ਹਾਂ ਦਾ ਬੰਦਾ ਉਹਨਾਂ ਤੋਂ ਵਰਦੀਆਂ ਸਲੰਦਾ ਤੇ ਪੁਲਿਸ ਨੂੰ ਇਮੀਡੀਏਟਲੀ ਇਨਫਾਰਮ ਕਰਦੇ ਸਰ ਇਹ ਕਿੱਥੇ ਕਿੱਥੇ ਕੰਮ ਕੀਤਾ ਨੇ ਬੋ ਤਿੰਨ ਦਿਨਾਂ ਅਸੀਂ ਅਨਦਰ ਪੂਰੀ ਇਨਟੈਰੋਗੇਸ਼ਨ ਕਰਾਂਗੇ ਇਹਨਾਂ ਦੀ ਪੁੱਛਾਂਗੇ ਇਹਨਾਂ ਨੇ ਹੋਰ ਕਿੰਨੀ ਕਿੰਨੀਆਂ ਵਾਰਦਾਤਾ ਕੀਤੀਆਂ ਹੈ ਤੇ ਹੁਣ ਤੱਕ ਕੋਈ ਨਹੀਂ ਇਸ ਤਰ੍ਹਾਂ ਦੇ ਦੱਸਿਆ ਨਾ ਹਜੇ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਸੀ ਕਿ ਅੱਜ ਇਹ ਐਕਟਿਵ ਫਿਰਦੇ ਨੇ ਤੇ ਇਸ ਲਈ ਅਸੀਂ ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਤੇ ਮੇਨ ਗੱਲ ਹੈ ਕਿ ਸਾਨੂੰ ਇਹਨਾਂ ਦੀ ਯੂਨੀਫਾਰਮ ਰਿਕਵਰ ਹੋ ਗਈਆਂ ਜੋ ਕਿ ਇਹ ਅਨੋਥਰਾਈ ਯੂਨੀਫਾਰਮ